ਲੰਘੇ ਸਾਲ ਇੱਕ ਖਬਰ ਸਾਹਮਣੇ ਆਂਦੀ ਹੈ ਜਦੋਂ ਗੁਰਪਤਵੰਤ ਪੰਨੂ ਦੇ ਉੱਤੇ ਕਥਿਤ ਹਮਲੇ ਦੀ ਕੋਸ਼ਿਸ਼ ਦਾ ਮਾਮਲਾ ਉੱਭਰਦਾ ਆ, ਜਿਸ ਦੇ ਵਿੱਚ ਯੂ ਐਸ ਫੈਡਰਲ ਪ੍ਰੋਸੀਕਿਊਟਰਸ ਦੇ ਵੱਲੋਂ ਇਲਜ਼ਾਮ ਲਾਏ ਲਾਏ ਜਾਂਦੇ ਨੇ ਨਿਖਿਲ ਗੁਪਤਾ ਨਾਂ ਦੇ ਇੱਕ ਵਿਅਕਤੀ ਦੇ ਉੱਤੇ ਕਿ ਉਸ ਦਾ ਲਿੰਕ ਜਿਹੜਾ ਉਹ ਭਾਰਤ ਦੇ ਕਿਸੇ ਸਰਕਾਰੀ ਅਫੀਸ਼ੀਅਲ ਦੇ ਨਾਲ ਹੈ ਔਰ ਉਸ ਨੇ ਇਲਜ਼ਾਮਾਂ ਦੇ ਬੁਨਿਆਦ ਦੇ ਉੱਤੇ ਦੱਸ ਰਿਹਾ ਕਿ ਉਸ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਗੁਰਪਤਵੰਤ ਪੰਨੂ, ਜਿਹੜਾ ਕਿ ਇੱਕ ਸੈਪਰੇਟਿਸਟ ਹੈ, ਇੱਕ ਖਾਲਿਸਤਾਨੀ ਵਿਚਾਰਧਾਰਾ ਨੂੰ ਮੰਨਣ ਵਾਲਾ ਹੈ ਔਰ ਨਾਲ ਦੀ ਨਾਲ ਇੱਕ ਅਟਰਨੀ ਵੀ ਹੈ, ਉਸ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼, ਉਸ ਨੂੰ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਨ ਦੇ ਵਾਸਤੇ ਹਿਟਮੈਨ ਅਪਾਇੰਟ ਕੀਤਾ। ਇਹ ਇਲਜ਼ਾਮ ਜਿਹੜੇ ਨੇ ਉਹ ਯੂ ਐਸ ਫੈਡਰਲ ਪ੍ਰੋਸੀਕਿਊਟਰਸ ਦੇ ਵੱਲੋਂ ਲਗਾਏ ਗਏ ਸਨ। ਪਰ ਹੁਣ ਉਸ ਦੇ ਵਿੱਚ ਜਿੱਥੇ ਚੈੱਕ ਰਿਪਬਲਿਕ ਦੇ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਹੁਣ ਉਸ ਨੂੰ ਯੂ ਐਸ ਲਿਆਂਦਾ ਗਿਆ, ਯਾਨੀ ਕਿ ਨਿਖਿਲ ਗੁਪਤਾ ਯੂ ਐਸ ਏ ਲੈ ਆਉਂਦਾ ਗਿਆ। ਨਿਖਿਲ ਗੁਪਤਾ ਨੂੰ ਯੂ ਐਸ ਏ ਲਿਆ ਕੇ ਤੇ ਬਰੁਕਲਿਨ ਦੀ ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਗਿਆ, ਉੱਥੇ ਉਸ ਨੂੰ ਬੰਦ ਕੀਤਾ ਗਿਆ, ਕੈਦ ਕੀਤਾ ਗਿਆ। ਨਿਖਿਲ ਗੁਪਤਾ ਇਸ ਤੋਂ ਪਹਿਲਾਂ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਨਕਾਰ ਚੁੱਕਿਆ ਔਰ ਕਿਸ ਦੇ ਥਰੂ ਨਕਾਰਿਆ ਸੀ ਉਹ ਵੀ ਦੱਸ ਦਿੰਦੇ ਆ। ਅਟੋਰ ਆਪਣੇ ਅਟਾਰਨੀ ਦੇ ਥਰੂ ਨਿਖਿਲ ਗੁਪਤਾ ਇਸ ਨੂੰ ਨਕਾਰਦਾ ਆ। ਨਿਖਿਲ ਗੁਪਤਾ ਦੇ ਅਟਾਰਨੀ ਦਾ ਨਾਮ ਰੋਹਿਣੀ ਮੂਸਾ ਔਰ ਉਹਨਾਂ ਦੇ ਥਰੂ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਜਾਂਦਾ ਹੈ। ਇਲਜ਼ਾਮਾਂ ਦੇ ਵਿੱਚ ਨਾ ਸਿਰਫ ਹਮਲੇ ਦੀ ਕੋਸ਼ਿਸ਼ ਹੈ, ਸਗੋਂ ਹਿਟਮੈਨ ਨੂੰ ਅਪਾਇੰਟ ਕਰਨਾ, ਉਸ ਨੂੰ ਪੰਦਰਾਂ ਹਜ਼ਾਰ ਡਾਲਰ ਦੀ ਟਿਪ ਐਡਵਾਂਸ ਦੇ ਵਿੱਚ ਦੇਣਾ, ਇਹ ਸਾਰਾ ਕੁਝ ਸ਼ੁਮਾਰ ਹੈ। ਔਰ ਇੱਥੋਂ ਤੱਕ ਦਾਅਵੇ ਕੀਤੇ ਗਏ ਸੀ ਯੂ ਐਸ ਫੈਡਰਲ ਪ੍ਰੋਸੀਕਿਊਟਰਸ ਦੇ ਵੱਲੋਂ ਕਿ ਨਿਖਿਲ ਗੁਪਤਾ ਨਾਂ ਦਾ ਇਹ ਵਿਅਕਤੀ ਜਿਹੜਾ ਆ ਉਹ ਲਗਾਤਾਰ ਇੰਡੀਅਨ ਅਫੀਸ਼ੀਅਲ ਦੇ ਨਾਲ ਕਿਸੇ ਨਾਲ ਲਿੰਕ ਦੇ ਵਿੱਚ ਸੀਗਾ ਔਰ ਇੱਥੋਂ ਤੱਕ ਇਲਜ਼ਾਮ ਲਾਏ ਗਏ ਸੀ ਇੱਕ ਹਿਟਮੈਨ ਅਪਾਇੰਟ ਕਰਕੇ ਗੁਰਪਤਵੰਤ ਪੰਨੂ ਦੇ ਕਤਲ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਰੋਹ ਬਹੁਤ ਜ਼ਿਆਦਾ ਐਸਕੇਲੇਟ ਹੋਇਆ ਸੀ ਔਰ ਨਾਲ ਦੀ ਨਾਲ ਭਾਰਤ ਤੇ ਯੂ ਐਸ ਏ ਦੇ ਵਿੱਚ ਤਣਾਅ ਜਿਹੜਾ ਉਹ ਜ਼ਿਆਦਾ ਵੱਧ ਗਿਆ ਸੀ। ਪਰ ਹੁਣ ਇਸ ਦੇ ਵਿੱਚ ਇੱਕ ਹੋਰ ਨਵਾਂ ਮੋੜ ਆ ਚੁੱਕਿਆ ਜਦੋਂ ਯੂ ਐਸ ਦੇ ਕੁਝ ਅਫੀਸ਼ੀਅਲਸ, ਜਿਹੜੇ ਪੋਲੀਟੀਕਲ ਅਫੀਸ਼ੀਅਲਸ ਨੇ, ਉਹਨਾਂ ਨੇ ਭਾਰਤ ਦੇ ਦੌਰੇ ਤੇ ਆਉਣਾ ਸੀਗਾ, ਉਸ ਤੋਂ ਕੁਝ ਦੇਰ ਪਹਿਲਾਂ ਹੀ ਇਹ ਐਕਸ਼ਨ ਕਰ ਦਿੱਤਾ ਗਿਆ, ਚੈੱਕ ਰਿਪਬਲਿਕ ਤੋਂ ਯੂ ਐਸ ਏ ਲੈ ਆਉਂਦਾ ਗਿਆ। ਦੱਸਣਯੋਗ ਹੈ ਕਿ ਲੰਘੇ ਦੋ ਦਿਨਾਂ ਦੇ ਵਿੱਚ, ਯਾਨੀ ਕਿ ਵੀਕਐਂਡ ਦੇ ਵਿੱਚ, ਲੰਘੇ ਸ਼ਨੀਚਰਵਾਰ ਤੇ ਐਤਵਾਰ ਦੇ ਵਿੱਚ ਨਿਖਿਲ ਗੁਪਤਾ ਨੂੰ ਬਰੁਕਲਿਨ ਲਿਆਉਂਦਾ ਗਿਆ, ਬਰੁਕਲਿਨ ਦੀ ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ ਦੇ ਵਿੱਚ ਲਿਆ ਕੇ ਤੇ ਉੱਥੇ ਕੈਦ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਚੈੱਕ ਰਿਪਬਲਿਕ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉੱਥੇ ਹੀ ਉਸ ਨੂੰ ਅਟਾਰਨੀ ਸਹੂਲਤਾਂ ਜਿਹੜੀਆਂ ਨੇ ਉਹ ਮੁਹੱਈਆ ਵੀ ਕਰਵਾਈਆਂ ਗਈਆਂ ਸੀ, ਜਿਸ ਦੇ ਵਿੱਚ ਰੋਹਿਣੀ ਮੂਸਾ ਨਾਂ ਦੇ ਅਟਾਰਨੀ ਜਿਹੜੇ ਨੇ ਉਹਨਾਂ ਦੇ ਉਹਨਾਂ ਨੇ ਇਤਰਾਜ਼ ਖੜਾ ਕੀਤਾ ਸੀ ਕਿ ਨਿਖਿਲ ਗੁਪਤਾ ਦੇ ਉੱਤੇ ਲਗਾਏ ਸਾਰੇ ਇਲਜ਼ਾਮ ਬੇਬੁਨਿਆਦ ਨੇ। ਪਰ ਉੱਥੇ ਦੂਜੇ ਪਾਸੇ ਇਹ ਵੀ ਦੱਸ ਦਿੰਦੇ ਆ ਕਿ ਭਾਰਤ ਜਿਹੜਾ ਆ, ਭਾਰਤ ਨੇ ਵੀ ਇਸ ਉੱਤੇ ਇਨਕਾਰ ਕਰ ਦਿੱਤਾ ਸੀ, ਮੰਨਣ ਤੋਂ ਇਨਕਾਰ ਕਰ ਦਿੱਤਾ ਸੀ ਯੂ ਐਸ ਏ ਦੇ ਇਲਜ਼ਾਮਾਂ ਨੂੰ। ਜਿਹੜੇ ਯੂ ਐਸ ਫੈਡਰਲ ਪ੍ਰੋਸੀਕਿਊਟਰਸ ਨੇ ਉਹਨਾਂ ਦੇ ਇਲਜ਼ਾਮਾਂ ਨੂੰ ਮੰਨਣ ਤੋਂ ਭਾਰਤ ਇਨਕਾਰ ਕਰ ਦਿੰਦਾ ਹੈ। ਔਰ ਇੱਥੋਂ ਤੱਕ ਗੱਲ ਹੁੰਦੀ ਹੈ ਕਿ ਜਿੱਥੇ ਯੂ ਐਸ ਫੈਡਰਲ ਪ੍ਰੋਸੀਕਿਊਟਰਸ ਨੇ ਡਿਮਾਂਡ ਕੀਤੀ ਸੀ ਕਿ ਇਸ ਮਾਮਲੇ ਨੂੰ ਲੈ ਕੇ ਇੱਕ ਉੱਚ ਪੱਧਰੀ ਕਮੇਟੀ ਬਣਾਈ ਜਾਵੇ ਜਿਹੜੀ ਸਾਰੀ ਇਨਵੈਸਟੀਗੇਸ਼ਨ ਕਰੇ, ਉੱਥੇ ਹੀ ਭਾਰਤ ਨੇ ਇਸ ਉੱਤੇ ਇਨਕਾਰਨਾਮਾ ਲਾ ਕੇ ਤੇ ਨਾਲ ਦੀ ਨਾਲ ਆਪਣੀ ਇੱਕ ਜਾਂਚ ਕਮੇਟੀ ਬਣਾਈ ਸੀ ਇਸ ਮਾਮਲੇ ਦੇ ਉੱਤੇ ਜਾਂਚ ਕਰਨ ਨੂੰ ਲੈ ਕੇ। ਪਰ ਹੁਣ ਮਾਮਲਾ ਜਿਹੜਾ ਉਹ ਦੁਬਾਰਾ ਘੁੰਮਣਾ ਨਜ਼ਰ ਆਇਆ ਆ। ਨਿਖਿਲ ਗੁਪਤਾ ਨਾਂ ਦਾ ਜਿਹੜਾ ਕਥਿਤ ਮੁਲਜ਼ਮ ਹੈ, ਉਸ ਨੂੰ ਯੂ ਐਸ ਏ ਸ਼ਿਫਟ ਕਰ ਦਿੱਤਾ ਗਿਆ। ਯੂ ਐਸ ਏ ਲਿਆਉਣ ਦੀ ਬੜੀ ਦੇਰ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਲੰਘੇ ਸਾਲ ਤੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਪਰ ਆਖਰਕਾਰ ਉਸ ਨੂੰ ਲੈ ਆਉਂਦਾ ਗਿਆ। ਯੂ ਐਸ ਏ ਦੇ ਬਰੁਕਲਿਨ ਦੇ ਵਿੱਚ ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ ਦੇ ਵਿੱਚ ਉਸ ਨੂੰ ਰੱਖਿਆ ਗਿਆ। ਆਉਂਦਾ ਸਮਾਂ ਨਿਖਿਲ ਗੁਪਤਾ ਦਾ ਮਾਮਲਾ ਔਰ ਗੁਰਪਤਵੰਤ ਪੰਨੂ ਕਤਲ ਕਥਿਤ ਕਤਲ ਕੋਸ਼ਿਸ਼ ਦਾ ਮਾਮਲਾ ਕਿਸ ਹੱਦ ਤੱਕ ਜਾ ਕੇ ਉੱਭਰਦਾ ਆ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਵੀ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.